ਯਾਰ, ਬੋਤਲ ਫੜਾਇਓ।
ਇਹ ਕੀ ਕਰਦੀ ਪਈ ਤੂੰ?
ਯਾਰ, ਪੈਗ ਲਗਾਉਣ ਲੱਗੀ ਆ।
ਕਿਉਂ, ਤੇਰਾ ਦਿਮਾਗ ਸੈੱਟ ਆ?
ਯਾਰ, ਪੈਗ ਲਗਾਉਣ ਦੇ ਨਾਲ ਨਾ ਟੈਨਸ਼ਨ ਦੂਰ ਹੋ ਜਾਂਦੀ ਹੈ ਤੇ ਮੈਂ ਸੋਚਦੀ ਪਈ ਹਾਂ ਕਿ ਮੈਂ ਵੀ ਸ਼ੁਰੂ ਕਰਦਾ, ਕਿਉਂਕਿ ਦਿਮਾਗ ਤੇ ਨਾ ਟੈਨਸ਼ਨਾਂ ਬਹੁਤ ਨੇ।
ਕਦੀ ਇਹ ਸੋਚਿਆ ਸਵੇਰੇ ਉੱਠ ਕੇ ਸੈਰ ਕਰ ਆਵਾਂ ਮੈਂ? ਪੈਗ ਲਾਣਾ ਤੂੰ।
ਤੁਸੀਂ ਵੀ ਤਾਂ ਪੈਗ ਹੀ ਲਾਉਂਦੇ ਹੋ, ਤੁਸੀਂ ਕਿਹੜਾ ਸਵੇਰੇ ਸਵੇਰੇ ਉੱਠ ਕੇ ਸੈਰ ਕਰਨ ਜਾਂਦੇ ਹੋ?
ਯਾਰ, ਬੰਦੇ ਤਾਂ ਪੈਗ ਲਾਉਂਦੇ ਹੀ ਨੇ, ਜਨਾਨੀਆਂ ਥੋੜ੍ਹਾ ਨਾ ਪੈਗ ਲਾਉਂਦੀਆਂ।
ਬਾਹਰ ਜਾ ਕੇ ਨਾ ਨਿਕਲ ਕੇ ਦੇਖੋ, ਜਨਾਨੀਆਂ ਵੀ ਪੈਗ ਲਗਾਉਂਦੀਆਂ ਨੇ, ਬਹੁਤ ਕੁਝ ਕਰਦੀਆਂ ਜਨਾਨੀਆਂ।
ਨਹੀਂ, ਹੁਣ ਬਾਹਰ ਬਹੁਤ ਕੁਝ ਜਨਾਨੀਆਂ ਕਰਨਗੀਆਂ, ਉਹੀ ਤੂੰ ਕਰੇਂਗੀ? ਚੁੱਪ ਕਰਕੇ ਨਾ ਪੈਗ ਇੱਥੇ ਰੱਖ ਦੇ, ਸਮਝ ਆਈ?
ਤਾਂ ਕੀ ਹੋਇਆ, ਮੈਂ ਵੀ ਤੁਹਾਡੇ ਨਾਲ ਬਹਿ ਕੇ ਦੋ ਪੈਗ ਲਾ ਲਿਆ ਕਰਾਂਗੀ ਨਾ, ਫਿਰ ਕੀ ਹੋ ਜਾਏਗਾ?
ਮੇਰਾ ਨਾ ਦਿਮਾਗ ਨਾ ਖਰਾਬ ਕਰ, ਤੈਨੂੰ ਕਿਹਾ ਨਾ ਪੈਗ ਇੱਥੇ ਰੱਖ ਦੇ। ਨਾਲੇ ਮੇਰੇ ਨਾਲ ਮਜ਼ਾਕ ਨਾ ਕਰ ਤੂੰ, ਮੈਨੂੰ ਪਤਾ ਮਜ਼ਾਕ ਕਰਦੀ ਪਈ ਆ ਤੂੰ।
ਮੈਂ ਨਾ ਤੁਹਾਨੂੰ ਸੀਰੀਅਸਲੀ ਕਹਿ ਰਹੀ ਹਾਂ, ਕੋਈ ਨਾ ਇੱਕ ਦੋ ਪੈਗ ਲਗਾਵਾਂਗੀ ਨਾ, ਫਿਰ ਮੈਨੂੰ ਆਦਤ ਪੈ ਜਾਏਗੀ। ਵੈਸੇ ਵੀ ਤਾਂ ਤੁਸੀਂ ਇਕੱਲੇ ਹੀ ਪੈਗ ਲਗਾਉਂਦੇ ਹੋ, ਆਪਾਂ ਦੋਨੋਂ ਬੈਠ ਕੇ ਇਕੱਠੇ ਲਗਾਇਆ ਕਰਾਂਗੇ ਪੈਗ।
ਯਾਰ, ਮੈਨੂੰ ਤਾਂ ਟੈਨਸ਼ਨ ਆ, ਮੈਂ ਤਾਂ ਤਾਂ ਪੈਗ ਲਾਨਾ, ਤੈਨੂੰ ਕਾਹਦੀ ਟੈਨਸ਼ਨ ਪੈ ਗਈ ਹੁਣ? ਤੂੰ ਤਾਂ ਚੰਗੀ ਭਲੀ, ਨਾ ਤੈਨੂੰ ਘਰ ਦੇ ਵਿੱਚ ਕੋਈ ਟੈਨਸ਼ਨ ਨਾ ਕੁਛ। ਮੈਂ ਸਵੇਰੇ ਕੰਮ ਤੋਂ ਆਉਣਾ, ਬੰਦਾ ਦੋ ਪੈਗ ਲਾ ਲੈਂਦਾ ਤੇ ਕੀ ਹੋ ਜਾਂਦਾ, ਦੱਸ?
ਮੈਨੂੰ ਵੀ ਨਾ ਬਹੁਤ ਟੈਨਸ਼ਨਾਂ ਨੇ, ਹੁਣ ਮੈਂ ਵੀ ਪੈਗ ਲਗਾ ਕੇ ਨਾ ਆਪਣੀਆਂ ਇਹਦੇ ਨਾਲ ਹੀ ਟੈਨਸ਼ਨਾਂ ਦੂਰ ਕਰਿਆ ਕਰਾਂਗੀ।
ਤੈਨੂੰ ਮੈਂ ਕਿਹਾ ਨਾ ਚੁੱਪ ਕਰਕੇ ਹੁਣ ਥੱਲੇ ਰੱਖ ਦੇ ਇਹਨੂੰ। ਸ਼ਰਾਬ ਦੇ ਨਾਲ ਜਨਾਨੀਆਂ ਨੂੰ ਪਤਾ ਕਿੰਨੀ ਬਿਮਾਰੀਆਂ ਲੱਗਦੀਆਂ? ਪਤਾ ਵੀ ਹੈ ਕੁਛ?
ਬਿਮਾਰੀਆਂ ਤਾਂ ਤੁਹਾਨੂੰ ਵੀ ਲੱਗਣੀਆਂ ਹੀ ਪੈਗ ਲਗਾਉਣ ਦੇ ਨਾਲ, ਫਿਰ ਕੀ ਹੋਇਆ ਜੇ ਮੈਨੂੰ ਵੀ ਲੱਗ ਜਾਣਗੀਆਂ ਤੇ ਕੀ ਦਿੱਕਤ ਹੈ? ਹੁਣ ਜੋ ਤੁਸੀਂ ਕਰਿਆ ਕਰੋਗੇ ਨਾ, ਉਹੀ ਮੈਂ ਕਰਿਆ ਕਰਾਂਗੀ ਤੁਹਾਡੇ ਨਾਲ।
ਯਾਰ, ਹਾਲੇ ਤਾਂ ਮੈਂ ਪੈਗ ਲਾਨਾ, ਜੇ ਮੈਂ ਖੂਹ 'ਚ ਛਾਲ ਮਾਰੂੰਗਾ ਤੂੰ ਮੇਰੇ ਨਾਲ ਖੂਹ 'ਚ ਛਾਲ ਮਾਰ ਦੇਂਗੀ?
ਹਾਂਜੀ, ਮੈਂ ਵੀ ਛਾਲ ਨਾਲ ਹੀ ਮਾਰ ਦਾਂਗੀ ਤੁਹਾਡੇ।
ਅੱਛਾ, ਯਾਨੀ ਕਿ ਫਿਰ ਤੂੰ ਮਰਨਾ ਚਾਹਨੀ ਐ?
ਹਾਂਜੀ, ਮੈਂ ਮਰਨਾ ਚਾਹੁੰਦੀ ਐ। ਤੁਹਾਨੂੰ ਇਕੱਲਿਆਂ ਨੂੰ ਕੁਛ ਹੋ ਜਾਵੇ, ਚੰਗਾ ਥੋੜ੍ਹਾ ਨਾ ਲੱਗਦਾ ਵੈ। ਨਾਲੇ ਜੇ ਤੁਹਾਨੂੰ ਕੁਛ ਹੋ ਗਿਆ, ਮੈਂ ਤਾਂ ਵੈਸੇ ਹੀ ਇਕੱਲੀ ਨੇ ਪਾਗਲ ਹੋ ਜਾਣਾ।
ਅੱਛਾ।
ਤੁਸੀਂ ਤਾਂ ਟਾਈਮ ਨਾਲ ਹੀ ਪੈਗ ਲਗਾ ਕੇ ਸੋ ਜਾਂਦੇ ਹੋ ਤੇ ਆਪਣਾ ਸਰੀਰ ਖਰਾਬ ਕਰੀ ਜਾਂਦੇ ਹੋ। ਤੁਹਾਡੇ ਤੋਂ ਬਾਅਦ ਮੈਂ ਰੁਲਣਾ ਥੋੜ੍ਹੀ ਐ। ਆਪਾਂ ਇਕੱਠੇ ਬਹਿ ਕੇ ਪੈਗ ਲਾਇਆ ਕਰਾਂਗੇ, ਮਰਾਂਗੇ ਤੇ ਇਕੱਠੇ ਹੀ।
ਯਾਰ, ਤੈਨੂੰ ਕਿਹਾ ਮੈਨੂੰ ਬਾਹਲਾ ਨਾ ਗਿਆਨ ਨਾ ਦੇ, ਸਮਝ ਆਈ? ਤੈਨੂੰ ਕਿੰਨੀ ਵਾਰ ਕਿਹਾ, ਲੇਡੀਜ਼ ਨੂੰ ਬਹੁਤ ਪ੍ਰੋਬਲਮ ਪੈਂਦੀ ਸ਼ਰਾਬ ਪੀਣ ਨਾਲ।
ਬੰਦਿਆਂ ਨੂੰ ਵੀ ਬੜੀਆਂ ਪ੍ਰੋਬਲਮ ਹੋ ਜਾਂਦੀਆਂ, ਤੁਹਾਨੂੰ ਪਤਾ ਬੰਦਿਆਂ ਨੂੰ ਦਾਰੂ ਪੀਣ ਦੇ ਨਾਲ ਲੀਵਰ ਦੀਆਂ ਪ੍ਰੋਬਲਮ, ਕਿਡਨੀ ਦੀਆਂ ਪ੍ਰੋਬਲਮ ਹੋ ਜਾਂਦੀਆਂ।
ਯਾਰ, ਮੈਂ ਕਿੰਨੀ ਵਾਰ ਕਹਾਂ ਤੈਨੂੰ, ਸ਼ਰਾਬ ਪੀ ਕੇ ਲੇਡੀਜ਼ ਨਾ ਅੰਦਰੋਂ ਖੋਖਲੀਆਂ ਹੋ ਜਾਂਦੀਆਂ। ਹੋਰ ਮੈਂ ਤੈਨੂੰ ਕੀ ਕੀ ਦੱਸਾਂ ਜੋ ਲੇਡੀਜ਼ ਨੂੰ ਪ੍ਰੋਬਲਮ ਹੁੰਦੀ ਸ਼ਰਾਬ ਪੀਣ ਨਾਲ।
ਐਵੇਂ ਜਬਲੀਆਂ ਮਾਰੀ ਜਾਂਦੀ ਆਪਣੀਆਂ ਹੀ।
ਫੇਰ ਮੈਂ ਤੁਹਾਨੂੰ ਕਹਿ ਤੇ ਰਹੀ ਹਾਂ, ਬੰਦਿਆਂ ਨੂੰ ਵੀ ਤੇ ਲੀਵਰ ਦੀ ਪ੍ਰੋਬਲਮ ਹੋ ਜਾਂਦੀ ਹੈ, ਕਿਡਨੀਆਂ ਦੀ ਪ੍ਰੋਬਲਮ ਹੋ ਜਾਂਦੀ ਹੈ। ਤੁਸੀਂ ਕਿਹੜਾ ਮੇਰੀ ਗੱਲ ਸੁਣਦੇ ਹੋ?
ਯਾਰ, ਕੀ ਬੋਲੀ ਜਾਂਦੀ ਤੂੰ? ਕਿਹੜੀ ਗੱਲ ਕਿੱਥੇ ਤੋਂ ਕਿੱਥੇ ਲੈ ਗਈ, ਲੀਵਰ, ਕਿਡਨੀ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਤੇਰੀ ਯਾਰ, ਕੀ ਬੋਲੀ ਜਾਂਦੀ ਹੈ?
ਮੈਂ ਕੀ ਕਿਹਾ? ਜੋ ਹੁੰਦਾ ਮੈਂ ਉਹੀ ਕਹਿ ਰਹੀ ਹਾਂ ਤੁਹਾਨੂੰ।
ਨਹੀਂ, ਹੋਇਆ ਕੀ ਯਾਰ? ਮੈਨੂੰ ਤਾਂ ਸਮਝ ਨਹੀਂ ਆਈ ਤੈਨੂੰ।
ਤੁਸੀਂ ਵੀ ਤੇ ਪਤਾ ਨਹੀਂ ਕੀ ਕੀ ਬੋਲੀ ਜਾਂਦੇ ਹੋ।
ਯਾਰ, ਜਿੰਨੀ ਰੱਬ ਨੇ ਲਿਖੀ ਹੈ ਨਾ, ਓਨੀ ਭੋਗ ਕੇ ਜਾਣੀ ਆ। ਟਾਈਮ ਤੋਂ ਪਹਿਲਾਂ ਕਿਸੇ ਨੂੰ ਕੁਝ ਨਹੀਂ ਹੁੰਦਾ, ਸਮਝ ਆਈ? ਜਦੋਂ ਕੁਝ ਹੋਣਾ ਨਾ, ਸ਼ਰਾਬ ਬਿਨਾਂ ਪੀਤੇ ਵੀ ਹੋ ਜਾਣਾ।
ਜ਼ਰੂਰੀ ਨਹੀਂ ਅਸੀਂ ਆਪਣੀ ਮੌਤ ਆਪ ਹੀ ਸਹੇੜਨੀ ਆ। ਜਦੋਂ ਸਾਨੂੰ ਕੁਝ ਹੁੰਦਾ ਹੈ ਨਾ, ਫਿਰ ਅਸੀਂ ਦੋਸ਼ ਰੱਬ ਨੂੰ ਦੇਣ ਲੱਗ ਜੰਨੇ ਆ, ਆਪਣੀਆਂ ਗਲਤੀਆਂ ਤੇ ਅਸੀਂ ਦੇਖਦੇ ਨਹੀਂ।
ਯਾਰ, ਮੈਂ ਕਿਹੜਾ ਪੀ ਕੇ ਅੱਜ ਹੀ ਮਰ ਜਾਣਾ ਯਾਰ, ਦੱਸ।
ਠੀਕ ਹੈ, ਆਹ ਫੜੋ, ਆਈ ਹੁਣੇ ਮੈਂ। ਆਹ ਫੜੋ ਰਿਪੋਰਟਾਂ, ਜਿਹੜੇ ਕੱਲ ਟੈਸਟ ਕਰਾਏ ਸੀ ਨਾ, ਉਹਦੀਆਂ ਰਿਪੋਰਟਾਂ।
ਹਾਂ, ਤੇ ਕੀ ਆਇਆ ਇਹਨਾਂ 'ਚ?
ਡਾਕਟਰ ਨੇ ਕਿਹਾ ਲੀਵਰ 'ਚ ਪ੍ਰੋਬਲਮ ਆ।
ਹੈਂ?
ਲੀਵਰ 'ਚ ਪ੍ਰੋਬਲਮ ਆਈ ਹੈ ਡਾਕਟਰ ਨੇ ਕਿਹਾ ਹੈ। ਤੇ ਨਾਲੇ ਉਹਨੇ ਡਾਕਟਰ ਨੇ ਇਹ ਵੀ ਕਿਹਾ ਕਿ ਕਿਡਨੀਆਂ ਦੇ ਟੈਸਟ ਹੋਏਗਾ, ਹੋ ਸਕਦਾ ਕਿਡਨੀਆਂ 'ਚ ਵੀ ਕੋਈ ਪ੍ਰੋਬਲਮ ਹੋਵੇ। ਤੇ ਜੇ ਡਾਕਟਰ ਨੇ ਇੰਨੀ ਗੱਲ ਕਹੀ ਆ ਤੇ ਫਿਰ ਕੋਈ ਨਾ ਕੋਈ ਤਾਂ ਪ੍ਰੋਬਲਮ ਹੋਏਗੀ ਨਾ।
ਯਾਰ, ਤੂੰ ਸਹੀ ਕਹਿ ਰਹੀ ਹੈ?
ਮੈਂ ਸਹੀ ਕਹਿ ਰਹੀ ਹਾਂ, ਰਿਪੋਰਟਾਂ ਜੋ ਆਈਆਂ ਨਾ, ਮੈਂ ਤੁਹਾਨੂੰ ਉਹੀ ਕਹਿ ਰਹੀ ਹਾਂ ਜੋ ਮੈਨੂੰ ਡਾਕਟਰ ਨੇ ਕਿਹਾ। ਡਾਕਟਰ ਨੇ ਕਿਹਾ ਜਿਹੜਾ ਕੋਈ ਵੀ ਨਸ਼ਾ ਵਾ, ਸਰੀਰ ਲਈ ਨਾ ਜ਼ਹਿਰ ਆ ਤੁਹਾਡੇ ਲਈ।
ਯਾਰ, ਮੈਨੂੰ ਤਾਂ ਟੈਨਸ਼ਨ ਪੈ ਗਈ ਯਾਰ।
ਤੁਸੀਂ ਆਪ ਹੀ ਸੋਚ ਲਓ, ਹੁਣ ਤੱਕ ਪੈਗ ਲਗਾਉਣ ਦੇ ਨਾਲ ਇੰਨਾ ਨੁਕਸਾਨ ਹੋ ਰਿਹਾ ਤੁਹਾਡੇ ਸਰੀਰ ਦਾ। ਜੇ ਮੰਨ ਲਓ ਹੁਣ ਕੋਈ ਪ੍ਰੋਬਲਮ ਨਾ ਆਵੇ, ਜ਼ਿਆਦਾ ਕ੍ਰਿਟੀਕਲ ਪ੍ਰੋਬਲਮ ਨਾ ਹੋਵੇ, 2 ਸਾਲ ਨੂੰ ਜਾਂ 4 ਸਾਲ ਨੂੰ ਅੱਗੇ ਦੀ ਅੱਗੇ ਤੇ ਤੁਹਾਨੂੰ ਪ੍ਰੋਬਲਮ ਹੋਏਗੀ ਨਾ ਕੋਈ ਨਾ ਕੋਈ। ਹੁਣ ਤੁਹਾਡੀ ਮਰਜ਼ੀ ਹੈ, ਤੁਸੀਂ ਦਾਰੂ ਪੀਣੀ ਆ ਜਾਂ ਛੱਡਣੀ ਹੈ, ਠੀਕ ਹੈ ਨਾ? ਜੇ ਤੁਸੀਂ ਪੀਣੀ ਹੈ ਤੇ ਆਪਾਂ ਦੋਨੋਂ ਇਕੱਠੇ ਬਹਿ ਕੇ ਪੀਆ ਕਰਾਂਗੇ। ਜੇ ਤੁਹਾਨੂੰ ਕੁਛ ਹੋਏਗਾ ਤੇ ਨਾਲ ਮੈਨੂੰ ਵੀ ਹੋਏਗਾ, ਜੇ ਮੈਨੂੰ ਵੀ ਕੁਛ ਹੋ ਜਾਏਗਾ ਫਿਰ ਕਿਹੜੀ ਗੱਲ ਹੈ? ਕੋਈ ਗੱਲ ਨਹੀਂ, ਕਰੋ ਤੁਸੀਂ ਆਪਣੀ ਐਸ਼।
ਯਾਰ, ਗੱਲ ਤਾਂ ਸਹੀ ਹੈ ਇਹਦੀ ਯਾਰ, ਕੀ ਕਰਾਂ ਯਾਰ, ਮੈਨੂੰ ਤਾਂ ਟੈਨਸ਼ਨ ਪੈ ਗਈ ਯਾਰ। ਚੱਲ ਛੱਡ ਯਾਰ, ਅੱਜ ਤੋਂ ਬਾਅਦ ਮੈਂ ਦਾਰੂ ਪੀਣੀ ਨਹੀਂ ਯਾਰ। ਮੇਰਾ ਯਾਰ, ਇਹਨੂੰ ਆਪਾਂ ਪੀਣੀ ਨਹੀਂ ਅੱਜ ਤੋਂ ਬਾਅਦ ਯਾਰ, ਬਸ ਛੱਡ ਯਾਰ।